ਮਿੰਟੂ ਜੀ, ਇੱਕ ਸਾਬਕਾ ਕਬੱਡੀ ਖਿਡਾਰੀ Jaspreet Singh Shaktimaan ਵੀ ਕਹਿੰਦੇ ਕਹਿੰਦੇ ਸੀ, ਉਹਨੇ ਕਹਿੰਦੇ ਕਿ ਭਾਈ ਆਪਦੀ ਘਰ ਵਾਲੀ ਦਾ ਹੀ ਕਤਲ ਕਰਤਾ। ਕੋਈ ਜ਼ਮੀਨ ਦਾ ਕੋਈ ਰੌਲਾ ਸੀਗਾ ਪਰਿਵਾਰਕ ਜਾਂ ਕੋਈ ਹੋਰ ਮਸਲਾ ਸੀਗਾ ਕੋਈ ਉਹਨਾਂ ਦਾ?
ਇਸ ਤਰ੍ਹਾਂ ਦੇ ਮਾਮਲੇ ਘਰੇਲੂ ਕਲੇਸ਼ ਹੀ ਹੁੰਦਾ ਜੀ।
ਹੂੰ।
ਕੋਈ ਮਤਲਬ ਕਿ ਹੋ ਸਕਦਾ ਕਿਸੇ ਦਾ ਜਿਹੜਾ ਤੁਹਾਨੂੰ ਪਤਾ ਹੀ ਆ, ਉਹ ਮਾਮਲਾ ਪਰਸਨਲ ਹੋ ਜਾਂਦਾ ਥੋੜਾ ਜਿਹਾ, ਠੀਕ ਹੈ ਜੀ, ਤਾਂ ਰਿਸ਼ਤੇ ਜਿਹੜੇ ਤਰੇੜੇ ਜਾਂਦੇ ਆ ਤੇ ਕਈ ਵਾਰ ਫਿਰ ਉਹ ਰਿਸ਼ਤੇ ਖਤਮ ਕਰ ਦਿੱਤੇ ਜਾਂਦੇ ਨੇ।
ਜੀ। ਹੂੰ।
ਕਈ ਵਾਰ ਆ ਹੁਣ ਨਵੀਆਂ ਅਲਾਮਤਾਂ ਜਿਹੜੀਆਂ ਪੈਂਦੀਆਂ ਨੇ, ਕੋਈ ਨਸ਼ਾ ਪੱਤਾ ਕਿਸੇ ਦੇ ਘਰ 'ਚ ਵੜ ਗਿਆ ਤੇ ਉਹ ਕਲੇਸ਼ ਇੰਨਾ ਵੱਧ ਜਾਂਦਾ ਕਈ ਵਾਰ। ਆ ਕਿੰਨੇ ਕਤਲ ਆ ਤੁਸੀਂ ਨਾ ਹੁਣ ਵੈਸੇ ਚਲੋ ਅੱਗੇ ਕੀ ਹੁੰਦਾ ਸੀਗਾ ਕਿ ਇੱਕਾ ਦੁੱਕਾ ਕਤਲ ਦੀਆਂ ਖਬਰਾਂ ਲੱਗਦੀਆਂ ਹੁੰਦੀਆਂ ਸੀਗੀਆਂ ਤੇ ਲੋਕ ਉਚੇਚ ਨਾਲ ਪੜ੍ਹਦੇ ਸੀ ਕਿ ਕਿਹੜੇ ਇਲਾਕੇ 'ਚ ਕਤਲ ਹੋਇਆ।
ਹੂੰ। ਜੀ।
ਫਿਰ ਇਹ ਪੜ੍ਹਿਆ ਜਾਂਦਾ ਕਿ ਵਜ੍ਹਾ ਕਤਲ ਕੀ ਆ, ਵਜ੍ਹਾ ਕੀ ਆ।
ਹੂੰ।
ਹੁਣ ਇੰਨੀ ਕਤਲੋਗਾਰਤ ਹੁੰਦੀ ਆ ਕਿ ਲੋਕ ਉਹ ਪੜ੍ਹਦੇ ਹੀ ਨਹੀਂ ਖਬਰਾਂ।
ਪੜ੍ਹਦੇ ਨਹੀਂ, ਬਿਲਕੁਲ।
ਪਰ ਜੇ ਤੁਸੀਂ ਉਹਨਾਂ ਤੇ ਬਰੀਕੀ ਦੇ ਨਾਲ, ਬਰੀਕ ਬੀਨੀ ਦੇ ਨਾਲ ਨਜ਼ਰ ਦੌੜਾਓਗੇ, ਬਹੁਤ ਸਾਰੇ ਮਾਮਲੇ ਤੁਹਾਨੂੰ ਇਦਾਂ ਦੇ ਮਿਲ ਜਾਣਗੇ ਕਤਲਾਂ ਦੇ, ਜਿਹੜੇ ਕਿ ਆਹੀ ਚੀਜ਼ਾਂ ਨਾਲ ਜੁੜੇ ਆ ਕਿ ਪੁੱਤ ਨਸ਼ੇੜੀ ਬਣ ਗਿਆ, ਉਹ ਜ਼ਮੀਨ ਵੇਚਣੀ ਚਾਹੁੰਦਾ ਸੀ, ਫਲਾਣਾ ਰੋਕਦਾ ਸੀਗਾ, ਉਹਨੂੰ ਮਾਰ ਦਿੱਤਾ।
ਹੂੰ। ਜੀ। ਹੂੰ।
ਜਾਂ ਇਹ ਕਹਾਣੀ ਕਈ ਵਿਰਲੇ ਮੌਕਿਆਂ ਤੇ ਉਲਟ ਵੀ ਹੁੰਦੀ ਆ ਕਿ ਪੁੱਤ ਹੱਥੋਂ ਵੀ ਪਿਓ ਮਰ ਜਾਂਦਾ ਹੈ ਜੀ।
ਇਹ ਸਾਰੇ ਤਰ੍ਹਾਂ ਦੀਆਂ ਲਗਭਗ ਚੀਜ਼ਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਲਗਾਤਾਰ।
ਹਾਂਜੀ, ਕਾਰਨ ਵੱਖੋ ਵੱਖਰੇ ਆ, ਪਰ ਹੁਣ ਨਸ਼ਾ ਵੀ ਜਿਹੜਾ ਹੈ ਨਾ ਉਹ ਇੱਕ ਵੱਡਾ ਕਾਰਨ ਬਣਦਾ ਇਹਨਾਂ ਚੀਜ਼ਾਂ ਦੇ ਵਿੱਚ।
ਹੂੰ। ਜੀ।
ਤੇ ਇਹ ਖਾਰੇ ਦੀ ਘਟਨਾ ਹੈ ਜੀ।
ਹੂੰ।
ਦੱਸਦੇ ਆ ਕਿ ਜਿਹੜੀ ਬੀਬੀ ਸੀ, ਇਹਦੇ ਦੋ ਬੱਚੇ ਸੀਗੇ, ਉਹਨਾਂ ਦਾ ਪਾਲਣ ਪੋਸ਼ਣ ਕਰਦੀ ਸੀ।
ਜੀ।
ਇਹ ਜਿਹੜਾ ਤੁਸੀਂ ਕਹਿੰਦੇ ਹੋ ਸ਼ਕਤੀਮਾਨ, ਇਹ ਕਬੱਡੀ ਖਿਡਾਰੀ ਸੀ, ਇਹ ਹੁਣ ਗਲਤ ਸੰਗਤ ਦਾ ਸ਼ਿਕਾਰ ਸੀਗਾ, ਜਿੰਨੀਆਂ ਵੀ ਖਬਰਾਂ ਪੜ੍ਹੀਆਂ ਨੇ।
ਹੂੰ।
ਤੇ ਜ਼ਮੀਨ ਜ਼ਮੂਨ ਦਾ ਕੋਈ ਚੱਕਰ ਸੀਗਾ, ਇਹ ਵੇਚਣਾ ਚਾਹੁੰਦਾ ਸੀਗਾ, ਉਹ ਬੀਬੀ ਰੋਕਦੀ ਸੀ। ਇੱਕ ਸ਼ਾਇਦ ਬੈਂਕ 'ਚੋਂ ਨੌਕਰੀ ਵੀ ਕਰਦੀ ਸੀਗੀ ਬੱਚਿਆਂ ਦੇ ਪਾਲਣ ਪੋਸ਼ਣ ਵਾਸਤੇ।
ਹੂੰ।
ਤੇ ਉਹ ਕੋਈ ਮਿੱਟੀ ਮੁੱਟੀ ਕੱਢ ਰਹੇ ਸੀਗੇ, ਚੁਕਾ ਰਹੇ ਸੀ। ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਨਾ ਲੱਗੇ ਆਪਣੇ ਏਰੀਏ 'ਚ ਬੜੇ ਟਰਾਲੇ ਟਰੂਲੇ ਲੱਗੇ ਆ।
ਜੀ। ਹੂੰ।
ਤਾਂ ਉੱਥੇ ਦੱਸਦੇ ਆ ਕਿ ਝਗੜਾ ਹੋਇਆ ਤੇ ਕਤਲ ਕਰਤਾ ਉਹਨੇ ਤੇ ਮੁੜ ਕੇ ਉਹ ਦੌੜ ਗਿਆ।
ਜੀ। ਹੂੰ।
ਇਹ ਵੀ ਸੁਣਨ ਦੇ ਵਿੱਚ ਆਇਆ ਕਿ ਹਾਲੇ ਤੱਕ ਉਹ ਫੜਿਆ ਨਹੀਂ ਗਿਆ, ਪਰ ਪਤਾ ਨਹੀਂ ਜੋ ਕਾਰਨ ਅਖਬਾਰਾਂ 'ਚ ਆ ਉਹੀ ਹੈ ਜਾਂ ਕੋਈ ਹੋਰ ਹੋ ਸਕਦਾ, ਕੋਈ ਹੋਰ ਵੀ ਹੋਵੇ, ਕੋਈ ਮਤਲਬ ਕਿ ਪਰਿਵਾਰਕ ਜੀਵਨ 'ਚ ਹੋ ਸਕਦਾ ਕੋਈ ਹੋਰ ਕਲੇਸ਼ ਪਹਿਲਾਂ ਤੋਂ ਹੀ ਰਹਿੰਦਾ ਹੋਵੇ ਕਿਸੇ ਗੱਲ ਤੋਂ।
ਹਾਂਜੀ, ਉਹੀ ਆਪਣੇ ਸਾਹਮਣੇ। ਜੀ। ਹਾਂਜੀ ਹਾਂਜੀ, ਕੋਈ ਹੋਰ ਮਸਲੇ ਵੀ ਹੋ ਸਕਦੇ ਅੱਜ ਕੱਲ੍ਹ ਤਾਂ ਕਈਆਂ ਗੱਲਾਂ ਸਾਹਮਣੇ ਆਉਂਦੀਆਂ ਨੇ।
ਹਾਂ, ਪਰ ਮੁੱਖ ਤੌਰ ਤੇ ਖਬਰ 'ਚ ਉੱਭਰ ਕੇ ਆਇਆ। ਪਰ ਗੱਲ ਸੱਚਾਈ ਤੇ ਇਹ ਹੈ ਨਾ ਕਿ ਘਰ ਤਾਂ ਉਹਨੇ ਖਤਮ ਕਰਤਾ ਨਾ।
ਹੂੰ।
ਜੇ ਮੰਨ ਲਓ ਆਪਦੀ ਬੀਵੀ ਕੋਈ ਅੱਜ ਦੇ ਦੌਰ 'ਚ ਮਾਰ ਦਿੰਦਾ ਹੈ, ਬੱਚੇ ਉਹਦੇ ਜਿਹੜੇ ਆ ਉਹ ਦੋ ਹੈ, ਤਿੰਨ ਹੈ, ਉਹ ਬੱਚੇ ਜਿਹੜੇ ਆ ਉਹ ਗਾਂਹ ਜਾਂ ਤਾਂ ਕਿਸੇ ਦੇ ਆਸਰੇ ਤੇ ਹੋ ਜਾਣਗੇ ਜਾਂ ਉਹ ਰੁੱਲ ਜਾਣਗੇ ਜੀ।
ਹੂੰ। ਜੀ। ਰੁਲ ਜਾਂਦੇ, ਬਿਲਕੁਲ।
ਆਪ ਜੇਲ੍ਹ ਦੇ ਵਿੱਚ ਅੱਜ ਕੱਲ੍ਹ ਇੱਦਾਂ ਦਾ ਦੌਰ ਹੈ ਸਾਹਿਬ ਕਿ ਸਜ਼ਾਵਾਂ ਹੋ ਜਾਂਦੀਆਂ ਨੇ ਲੰਮੀਆਂ,
ਹੂੰ।
ਹੁਣ ਉਹ ਮੌਕੇ ਤੇ ਹੈ ਨਹੀਂ ਕਿ ਕਿ ਨਿਕਲ ਜਾਂਦੇ ਆਰਾਮ ਨਾਲ, ਬਹੁਤ ਔਖਾ ਕਤਲਾਂ ਕੁਤਲਾਂ 'ਚ ਸਜ਼ਾਵਾਂ ਬਹੁਤ ਹੁੰਦੀਆਂ, ਤੇ ਜੇ ਸਜ਼ਾ ਦਾ ਵੱਟਾ ਵੀਹ ਸਾਲ ਪੈ ਗਿਆ ਕਿੱਧਰ ਜਾਊ ਬੰਦਾ, ਬੜਾ ਔਖਾ ਹੋ ਜਾਂਦਾ ਸਭ।
ਜੀ।
ਫਿਰ ਉੱਥੇ ਜੇ ਵਿਲਕਦਾ ਤੇ ਤਦ ਵੀ ਲੋਕਾਂ ਦੀਆਂ ਟਿਚਰਾਂ ਅੰਦਰ,
ਹੂੰ।
ਜੇ ਮਨ ਕਰੜਾ ਕਰਦਾ ਤਦ ਵੀ ਲੋਕ ਕਹਿੰਦੇ ਕਿ ਬੜਾ ਤੂੰ ਕਿਤੇ ਸਵਿਸ ਬੈਂਕ ਲੁੱਟ ਕੇ ਆਇਆ, ਘਰ ਦੀ ਮਾਰ ਕੇ ਆਇਆ ਕਿ ਬਥੇਰਾ ਕੁਛ ਹੁੰਦਾ।
ਹੁੰਦੀਆਂ ਨੇ, ਬੜਾ ਕੁਝ ਸਮਾਜ ਵਿੱਚ ਫਿਰ ਸੁਣਨਾ ਪੈਂਦਾ ਬੰਦੇ ਨੂੰ।
ਤਾਂ ਆਪਣੇ ਆਪ ਨੂੰ ਵੀ ਇੱਕ ਮੌਕੇ ਤੇ ਜਾ ਕੇ ਬੰਦੇ ਨੂੰ ਮਹਿਸੂਸ ਹੁੰਦਾ ਕਿ ਯਾਰ ਮੈਂ ਕਰ ਕੀ ਬੈਠਾ, ਮੈਂ ਇਹਦੇ ਨਾਲ ਤੇ ਆਪ ਹੀ ਮਰ ਜਾਂਦਾ, ਘੱਟੋ ਘੱਟ ਮਾਂ ਜਿਹੜੀ ਹੈ ਯਾਨੀ ਜਵਾਕਾਂ ਦੀ ਜਵਾਕ ਤੇ ਸੰਭਾਲ ਲੈਂਦੀ, ਬੜਾ ਔਖਾ ਹੋ ਜਾਂਦਾ ਇਹ ਚੀਜ਼ਾਂ।
ਹੂੰ। ਜਵਾਕਾਂ ਨੂੰ ਜਵਾਕ ਤਾਂ ਪਾਲ ਲੈਂਦੀ ਜੀ। ਹੂੰ।
ਠੀਕ ਆ, ਗੁੱਸਾ ਆਉਂਦਾ ਬੰਦੇ ਨੂੰ ਕਈ ਵਾਰੀ, ਹੋ ਸਕਦਾ ਸਾਹਮਣੇ ਵਾਲਾ ਵੀ ਗਲਤ ਹੋਵੇ, ਮੈਂ ਇਸ ਘਟਨਾ ਨਾਲ ਜੋੜ ਕੇ ਨਹੀਂ ਕਹਿ ਰਿਹਾ, ਹੋ ਸਕਦਾ ਕਿ ਮੇਰਾ ਪਾਰਟਨਰ ਕਿਸੇ ਮੌਕੇ ਤੇ ਗਲਤ ਹੋਵੇ, ਮੈਨੂੰ ਪਤਾ ਕਿ ਆਰਗੂਮੈਂਟ ਦੇ ਵਿੱਚ ਉਹ ਗਲਤ ਹੈ, ਠੀਕ ਹੈ, ਉਹ ਗਲਤ ਹੈ, ਮੈਨੂੰ ਅਹਿਸਾਸ ਹੈ ਜੇ, ਤਾਂ ਫਿਰ ਮੈਨੂੰ ਇਹ ਵੀ ਕਿਤੇ ਨਾ ਕਿਤੇ ਉਮੀਦ ਰੱਖਣੀ ਚਾਹੀਦੀ ਹੈ ਕੋਈ ਮੰਨ ਜਾਏਗਾ ਅਗਾਂਹ ਜਾ ਕੇ ਜੇ ਜਿੰਦਾ ਰਿਹਾ, ਤੇ ਜੇ ਮੈਂ ਘੋਟਣਾ ਮਾਰ ਕੇ ਉਹਨੂੰ ਮਾਰ ਹੀ ਦਿੱਤਾ ਤੇ ਫਿਰ ਫਿਰ ਮੇਰੀ ਨਜ਼ਰ ਦੇ ਵਿੱਚ ਮੈਂ ਮੰਨੀ ਜਾਵਾਂ ਉਹ ਗਲਤ ਹੈ, ਉਹ ਤਾਂ ਪਾਰ ਹੋ ਗਿਆ ਨਾ।
ਜੀ। ਹੂੰ। ਜੀ। ਹੂੰ। ਜੀ। ਹੂੰ। ਪਰ ਉਹੀ ਹੈ ਨਾ ਵੀ ਥੋੜ੍ਹਾ ਜਿਹਾ ਕਿਤੇ ਸਬਰ, ਆਪਦੇ ਗੁੱਸੇ 'ਤੇ ਕੰਟਰੋਲ ਦੀ ਲੋੜ ਹੁੰਦੀ।
ਉਹ ਉਹ ਮਤਲਬ ਕਿ ਰਿਅਲਾਈਜ਼ ਕਰਨ ਵਾਲਾ, ਉਸ ਚੀਜ਼ ਨੂੰ ਮੰਨਣ ਵਾਲਾ ਤੇ ਸੰਸਾਰ 'ਚ ਹੀ ਨਾ ਰਿਹਾ।
ਜੀ।
ਉਮੀਦ ਤੇ ਗੁੰਜਾਇਸ਼ ਤੇ ਇਹ ਹੋਣੀ ਚਾਹੀਦੀ ਆ ਕਿ ਠੀਕ ਹੈ ਯਾਰ, ਮੈਂ ਸਹੀ ਆਪਣੀ ਜਗ੍ਹਾ ਤੇ, ਮੇਰਾ ਪਾਰਟਨਰ ਜਾਂ ਮੇਰਾ ਰਿਸ਼ਤੇਦਾਰ ਗਲਤ ਆ, ਤਾਂ ਫਿਰ ਮਤਲਬ ਕਿ ਦੋ ਪਲ ਲੰਘਾਏ ਜਾ ਸਕਦੇ ਆ।
ਹੂੰ। ਜੀ।
ਹੋ ਸਕਦਾ ਕਿ ਅਗਲੇ ਪਲ ਹੀ ਅਗਲੇ ਨੂੰ ਅਹਿਸਾਸ ਹੋਵੇ ਕਿ ਯਾਰ ਹਾਂ ਮੈਂ ਗਲਤ ਹਾਂ।
ਹੂੰ। ਹੁੰਦਾ ਹੁੰਦਾ ਕਈ ਵਾਰੀ ਬਿਲਕੁਲ।
ਹੁੰਦਾ ਨਾ ਇੱਕਦਮ ਤੁਸੀਂ ਦੋ ਦੋਸਤ ਹੁੰਦੇ ਹੋ, ਲੜ ਰਹੇ ਹੁੰਦੇ, ਝਗੜ ਰਹੇ ਹੁੰਦੇ, ਤੂੰ ਗਲਤ ਹੈ ਤੂੰ ਗਲਤ, ਹੁਣ ਉਹ ਜਿਵੇਂ ਗਾਲਾਂ ਕੱਢ ਦਿੰਦੇ ਉਵੇਂ ਨਹੀਂ, ਪਰ ਇੱਕ ਮੌਕੇ ਤੇ ਕਹਿੰਦਾ ਯਾਰ ਹਾਂ ਚੱਲ ਯਾਰ ਛੱਡ ਯਾਰ, ਇੰਨੀ ਗੱਲ ਹੀ ਕਹਿੰਦੇ ਚੱਲ ਛੱਡ ਯਾਰ ਮੈਂ ਬਸ ਠੀਕ ਹੈ, ਦਫਾ ਕਰ ਯਾਰ ਆ ਬਸ।
ਹੂੰ। ਜੀ ਜੀ। ਆਹੋ ਜੀ, ਹੁੰਦਾ। ਹੂੰ, ਤੂੰ ਤੂੰ ਜਿੱਤਿਆ ਮੈਂ ਹਾਰਿਆ, ਇਹੀ ਹੁੰਦੀ ਗੱਲ।
ਤੋ ਗੱਲ ਕਿੰਨੀ ਕੁ ਹੁੰਦੀ ਹੈ ਨਾ।
ਜੀ।
ਸੋ ਇਹੀ ਰਿਸ਼ਤਿਆਂ ਤੇ ਲਾਗੂ ਕੀਤੀ ਜਾ ਸਕਦੀ ਹੈ ਜੀ।
ਜੀ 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 ਮਿੰਟੂ ਜੀ, ਬਿਲਕੁਲ ਜੀ। ਹਾਂ, ਸ਼ੁਕਰੀਆ ਜੀ ਪੀਵੀ ਇਕੱਤੀ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਇਹ ਫੈਮਿਲੀ ਪ੍ਰੋਗਰਾਮ ਤੁਹਾਡੇ ਕਰਕੇ ਹੀ ਹੈ, ਕਿਉਂਕਿ ਤੁਸੀਂ ਫੈਮਿਲੀ ਹੋ ਔਰ ਤੁਸੀਂ ਬੜੇ ਸੁਚੱਜੇ ਢੰਗ ਨਾਲ ਸਾਡੇ ਨਾਲ ਜੁੜੇ ਹੁੰਦੇ ਹੋ। ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਔਰ ਨੰਨੂ ਜੀ, ਤੁਹਾਡੇ ਕਮੈਂਟ ਤੇ ਹੁਣ ਮੈਂ ਕੀ ਪੜ੍ਹਾਂ, ਤੁਸੀਂ ਨਾਲ ਕਹਿ ਰਹੇ ਹੋ ਵੀ ਗੁੱਸਾ ਨਾ ਕਰਿਓ। ਮੈਂ ਤੇ ਗੁੱਸਾ ਨਹੀਂ ਕਰਦਾ, ਬਾਕੀ ਭਰਾ ਕੋਈ ਗੁੱਸਾ ਨਾ ਕਰ ਜੇ ਭਾਈ, ਤੁਸੀਂ ਵੇਖ ਲਓ, ਕਿਉਂਕਿ ਤੁਸੀਂ ਇੱਕੋ ਕਮੈਂਟ ਮੈਨੂੰ ਲੱਗਦਾ ਕਿ ਦਸ ਕੁ ਵਾਰੀ ਕਰ ਦਿੱਤਾ ਹੈ। ਤੇ ਖੈਰ ਚਲੋ, ਇਹ ਕਹਿੰਦੇ ਨੇ ਕਿ ਇਹ ਮਿੰਟੂ ਜੀ ਕੱਲ੍ਹ ਸਾਰੇ ਯੂਰਪ 'ਚ ਕਹਿੰਦੇ ਇੰਡੀਆ ਟਾਈਮ ਦੇ ਹਿਸਾਬ ਨਾਲ।
ਕੀ ਕਹਿੰਦੇ ਕੀ ਨੇ ਜੀ? ਨਹੀਂ, ਸਾਰੇ ਯੂਰਪ 'ਚ ਨਹੀਂ ਸਭ, ਕੁਝ ਦੇਸ਼ਾਂ ਦੇ ਵਿੱਚ, ਉੱਥੇ ਯੂਰਪ ਦੇ ਦੇਸ਼ਾਂ ਦੇ ਵਿੱਚ ਹੁਣ ਪਤਾ ਨਹੀਂ ਕਿੰਨੇ ਦੇਸ਼ ਆ, ਉੱਥੇ ਬਿਜਲੀ ਸਪਲਾਈ ਠੱਪ ਹੋਈ ਆ।
ਹੂੰ। ਜੀ।
ਉਹਦੇ 'ਚ ਗਾਂਹ ਸਭ ਥਿਊਰੀਆਂ ਹੁੰਦੀਆਂ ਨੇ ਕੋਈ ਤੇ ਉਹ ਜਿਹੜੀ ਹੁੰਦੀ ਆ ਨਾ, ਹੁਣ ਉਹਨੂੰ ਵਿਗਿਆਨਕ ਭਾਸ਼ਾ 'ਚ ਆਪਾਂ ਕਿਵੇਂ ਕਹੀਏ ਕਿ ਜਿਹੜਾ ਹੁੰਦੀ ਆ ਨਾ ਸਨ ਫਲੇਅਰ ਸ਼ਾਇਦ ਕਹਿੰਦੇ ਆ, ਤੇ ਉਹ ਚੁੰਬਕੀ ਖੇਤਰ ਜਿਹੜਾ ਹੁੰਦਾ ਕੁਝ ਉਹਨੂੰ ਕਹਿ ਰਹੇ ਨੇ ਵਿਗਿਆਨਕ ਤਰੀਕੇ ਨਾਲ, ਕੁਝ ਕਹਿ ਰਹੇ ਕਿ ਸਾਈਬਰ ਅਟੈਕ ਆ, ਕੁਝ ਕਹਿ ਰਹੇ ਨੇ ਕਿ ਬਈ ਮਤਲਬ ਕਿ ਜਿਵੇਂ ਲੋਡ ਦਾ ਵਧਣਾ ਜਾਂ ਘਟਣਾ, ਦੇਖੋ ਇੰਡੀਆ ਕਿਵੇਂ ਬਚ ਜਾਂਦਾ ਕਿ ਇੰਡੀਆ ਦੀਆਂ ਕੁਝ ਸਟੇਟਾਂ 'ਚ ਮਤਲਬ ਕਿ ਲਾਈਟ ਦੀ ਮੰਗ ਕਿਸੇ ਟਾਈਮ ਜ਼ਿਆਦਾ ਹੁੰਦੀ ਹੈ, ਕਿਸੇ ਟਾਈਮ ਜ਼ਿਆਦਾ ਹੁੰਦੀ ਆ।
ਹੂੰ। ਜੀ। ਹੂੰ। ਹੂੰ। ਜੀ।
ਤੇ ਜਿੱਥੇ ਹੁਣ ਇਹ ਲਾਈਟ ਦਾ ਕੀ ਚੱਕਰ ਆ, ਮੈਂ ਦੇਖੋ ਇੰਨਾ ਪੜ੍ਹਿਆ ਲਿਖਿਆ ਤੇ ਹੈ ਨਹੀਂਗਾ, ਮੈਂ ਇਮਾਨਦਾਰੀ ਨਾਲ ਕਹਿਣਾ, ਪਰ ਚੀਜ਼ਾਂ ਨਾ ਸਮਝਣ ਦਾ ਬੰਦੇ ਦਾ ਹਰੇਕ ਦਾ ਨਾ ਇੱਕ ਕਹਿ ਲਓ ਤਰੀਕਾ ਹੁੰਦਾ।
ਹੂੰ। ਜੀ।
ਤਾਂ ਵੀ ਹੁਣ ਲਾਈਟ ਦਾ ਕੀ ਆ, ਲਾਈਟ ਇਹ ਆ ਕਿ ਜਿਵੇਂ ਹੁਣ ਮੰਨ ਲਓ ਬਠਿੰਡੇ ਤੋਂ ਲਾਈਟ ਆਉਂਦੀ ਆ, ਟਰਬਾਈਨ ਘੁੰਮ ਗਈ ਤਾਂ ਲਾਈਟ ਬਣ ਗਈ, ਉਹਨੂੰ ਤੁਸੀਂ ਰਾਹ 'ਚ ਥੋੜ੍ਹੀ ਰੱਖ ਸਕਦੇ ਹੋ, ਉਹ ਤਾਂ ਤੁਹਾਡੇ ਠਾਹ ਵੱਜਣੀ ਆ, ਉਹ ਤਾਂ ਵਰਤਣੀ ਪੈਣੀ ਆ।
ਹੂੰ। ਹੂੰ। ਜੀ। ਬਿਲਕੁਲ, ਉਹ ਤਾਂ ਸੈਕਿੰਡਸ ਦਾ ਕੰਮ ਹੈ ਤੇ।
ਠੀਕ ਹੈ ਨਾ ਜੀ।
ਜੀ।
ਤਾਂ ਨਾ ਤਾਂ ਬੰਦ ਕੀਤੇ ਆ ਜਾਂ ਜ਼ਿਆਦਾ ਤੁਸੀਂ ਉਹਦੇ ਤੋਂ ਸਮਰੱਥਾ ਤੋਂ ਵੱਧ ਉਹ ਮਤਲਬ ਕਿ ਗਾਂਹ ਵਰਤੋਂਗੇ ਤਾਂ ਫਿਰ ਤੁਹਾਨੂੰ ਪਤਾ ਹੈ ਤਦ ਵੀ ਗ੍ਰਿਡ 'ਤੇ ਅਸਰ ਪੈ ਜਾਂਦਾ ਜਾਂ ਟਰਾਂਸਫਾਰਮਰ 'ਤੇ ਅਸਰ ਪੈ ਜਾਂਦਾ, ਵੱਧ ਜਾਂਦੀ ਹੈ ਤਾਂ ਪਟਾਕੇ ਪੈ ਜਾਂਦੇ ਆ।
ਹੂੰ। ਜੀ। ਹੂੰ।
ਸੋ ਇਹ ਚੀਜ਼ ਆ ਤਕਨੀਕੀ ਤੌਰ 'ਤੇ ਕੁਝ ਲੋਕ ਇਹਦੇ ਨਾਲ ਜੋੜ ਰਹੇ ਆ ਕਿ ਲੋਡ ਵੱਧ ਘਟ ਗਿਆ ਜੀ। ਸੋ ਐਗਜ਼ੈਕਟ ਕੋਈ ਸਾਡੇ ਕੋਲ ਇਸ ਤਰ੍ਹਾਂ ਦੀ ਸੂਚਨਾ ਨਹੀਂ ਹੈਗੀ।
ਜੀ।
ਠੀਕ ਹੈ ਗੱਲ ਤੁਹਾਡੀ, ਪਰ ਕਿੰਨੇ ਦੇਸ਼ ਆ ਇਹ ਗਿਣਤੀ ਵੀ ਨਹੀਂ ਹੈਗੀ ਕਿ ਪੁਰਤਗਾਲ ਵਗੈਰਾ 'ਚ ਜਾਂ ਕੁਝ ਹੋਰ ਦੇਸ਼ਾਂ 'ਚ ਮੈਂ ਸੁਣਿਆ ਕਿ ਕਾਫੀ ਜ਼ਿਆਦਾ ਕਹਿ ਲਓ ਕਿ ਇਹ ਵਿਘਨ ਪਿਆ।
ਹੂੰ।
ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਨਾ ਕਿ ਸਰਵਰ ਡਾਊਨ ਹੋ ਜਾਂਦੇ ਆ, ਜਿਹੜੀਆਂ ਰੇਲ ਗੱਡੀਆਂ ਉਹ ਖੜ੍ਹ ਜਾਂਦੀਆਂ, ਟੈਲੀਫੋਨ ਦਾ ਕੰਮ ਖੜ੍ਹ ਜਾਂਦਾ ਕਈ ਵਾਰ, ਸਾਰਾ ਕੁਝ ਤੇ ਬਿਜਲੀ 'ਤੇ ਨਿਰਭਰ ਹੈ ਨਾ।
ਜੀ। ਹੂੰ। ਬਿਲਕੁਲ ਜੀ, ਬਿਲਕੁਲ, ਬਹੁਤ ਕੁਝ ਤੇ ਅੱਜ ਕੱਲ੍ਹ ਇਲੈਕਟ੍ਰੀਕਲੀ ਚੱਲਦਾ ਹੈ।
ਹਾਂਜੀ, ਐਗਜ਼ੈਕਟ ਅਸੀਂ ਨਹੀਂ ਦੱਸ ਸਕਦੇ ਕੀ ਕਾਰਨ ਰਿਹਾ, ਕੁਝ ਥਿਊਰੀਆਂ ਜਿਹੜੀਆਂ ਨੇ ਸਭ ਉਹ ਆ ਰਹੀਆਂ, ਤਾਂ ਉਹਦੇ 'ਚੋਂ ਆਪਾਂ ਕਿਸੇ ਤੇ ਮੋਹਰ ਨਹੀਂ ਲਾ ਸਕਦੇ ਜੀ।
ਹੂੰ। ਜੀ ਜੀ। ਬਿਲਕੁਲ, ਕੋਈ ਪੁਤਿਨ ਦਾ ਨਾਮ ਲੈ ਰਿਹਾ ਔਰ ਇੱਕ ਮਿੱਤਰ ਇੱਥੇ ਇਸ ਚੀਜ਼ ਦਾ ਖੰਡਨ ਵੀ ਕਰ ਰਹੇ ਨੇ, ਡੇਂਜਰਸ ਸਟੋਰੀ ਕਹਿ ਇਹ ਕਹਿ ਰਹੇ ਨੇ, ਮਿੱਤਰ ਕਹਿ ਰਹੇ ਕਿ ਫੇਕ ਨਿਊਜ਼ ਹੈ। ਕਹਿੰਦੇ ਮੈਂ ਯੂਰਪ ਦੇ ਵਿੱਚ ਹੀ ਰਹਿੰਦਾ ਤੇ ਸਾਰੀਆਂ ਕੰਟਰੀਜ਼ ਦੇ ਵਿੱਚ ਇੱਦਾਂ ਨਹੀਂ ਹੈ।
ਅੱਛਾ ਜੀ, ਨਹੀਂ ਸਾਰੀਆਂ, ਉਹੀ ਮੈਂ ਕਹਿ ਰਿਹਾ ਨਾ, ਸਾਰੀਆਂ ਕੰਟਰੀਜ਼ ਨਹੀਂ ਹੈ, ਉਹ ਤੇ ਆਪਾਂ ਵੀ ਸੁਧਾਰ ਕੀਤਾ ਹੈ ਕਿ ਸਾਰੇ ਯੂਰਪ ਯੂਨੀਅਨ ਬਹੁਤ ਵੱਡੀ ਹੈ ਜੀ, ਯੂਰਪ ਦੇ ਦੇਸ਼ ਬਹੁਤ ਨੇ, ਯੂਰਪ ਯੂਨੀਅਨ ਹੀ ਜੇ ਤੁਸੀਂ ਦੇਖੋਗੇ ਤਾਂ ਸਤਾਈ ਅਠਾਈ ਦੇਸ਼ਾਂ ਦੀ ਆ ਉਹ, ਠੀਕ ਹੈ ਨਾ ਜੀ।
ਜੀ। ਹੂੰ ਹੂੰ। ਜੀ ਜੀ। ਬਿਲਕੁਲ। ਹੂੰ।
ਸੋ ਇਸ ਕਰਕੇ ਬਹੁਤ ਵੱਡਾ।
ਚਲੋ ਜੀ, ਚਲੋ ਜੀ, ਇਹ ਨੰਨੂ ਜੀ ਹੋਰਿਆਂ ਦੀ ਗੱਲ ਤੇ ਚਲੋ ਇਹ ਕਹਿੰਦੇ ਪੱਠੇ ਪਾਉਣ ਜਾਣਾ ਤੇ ਹੁਣ ਤੁਸੀਂ ਪੱਠੇ ਪਾਉਣ ਨਹੀਂ ਜਾਣਾ, ਹੁਣ ਤੁਸੀਂ ਦਸ ਕੁ ਮਿੰਟ ਹੋਰ ਸਾਡੇ ਨਾਲ ਰਹਿਣਾ, ਗੱਲਬਾਤ ਸੁਣਨੀ ਹੈ, ਫਿਰ ਤੁਸੀਂ ਪੱਠੇ ਪਾ ਲਿਓ ਜੀ।
ਹਾਂਜੀ ਹਾਂਜੀ, ਬੜੀ ਸੋਹਣੀ ਗੱਲ ਕਹੀ ਆ। ਆਹ ਦੇਖੋ, ਆਹੀ ਫਰਕ ਹੁੰਦਾ, ਮਤਲਬ ਕਿ ਆ ਚੀਜ਼ਾਂ ਆਪਾਂ ਸਮਝਣਾ ਹੋਵੇ ਕਿ ਭਾਰਤ 'ਚ ਕਹਿੰਦੇ ਕਿ ਏਸੀ ਤੇ ਹੀਟਰ ਇੱਕੋ ਵੇਲੇ ਚੱਲਦੇ ਆ, ਮਤਲਬ ਆਪਣੇ ਕੀ ਹੁੰਦਾ ਕਿ ਡਿਮਾਂਡ ਦਾ ਹਿਸਾਬ ਕਿਤਾਬ ਹੈ, ਜੇ ਨਹੀਂ ਤਾਂ ਪਿੰਡਾਂ ਨੂੰ ਛੱਡ ਦਿੰਦੇ ਲਾਈਟ, ਵੀ ਪਿੰਡਾਂ ਦੇ ਨਜ਼ਾਰੇ ਲਓ ਜੇ ਵੱਧ ਜਾਂਦੀ ਹੈ।
ਹੂੰ।
ਸੋ ਭਾਰਤ ਨੂੰ ਮਤਲਬ ਕਿ ਤੁਹਾਨੂੰ ਯਾਦ ਹੈ ਸ਼ਾਇਦ ਹੋਏਗਾ ਇੱਕ ਵਾਰੀ ਨਾਰਦਰਨ ਗ੍ਰਿਡ ਬਹਿ ਗਿਆ ਸੀ ਆਪਣਾ, ਆਪਣੇ ਇੱਦਾਂ ਗ੍ਰਿਡ ਬਣੇ ਹੋਏ, ਨਾਰਦਰਨ ਗ੍ਰਿਡ, ਸਦਰਨ ਗ੍ਰਿਡ, ਤਾਂ ਉਹ ਇਸੇ ਕਰਕੇ ਹੀ ਆ ਕਿ ਲੋਡ ਜਿਹੜਾ ਹੈ ਨਾ ਉਹ ਇਸ ਤਰ੍ਹਾਂ ਵੰਡਿਆ ਜਾਵੇ।
ਜੀ ਜੀ। ਹੂੰ। ਜੀ। ਹੂੰ।
ਤਾਂ ਨਾਰਦਰਨ ਗ੍ਰਿਡ ਬਹਿ ਗਿਆ ਸੀਗਾ ਸ਼ਾਇਦ, ਜੇ ਮੈਂ ਗਲਤ ਨਹੀਂ ਦੋ ਹਜ਼ਾਰ ਬਾਰਾਂ ਦੀ ਗੱਲ ਹੈ, ਤੇ ਉਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਹੁੰਦੇ ਸੀ, ਉਧਰੋਂ ਮਤਲਬ ਕਿ ਬੱਦਲ ਰੁੱਸ ਗਏ, ਉਧਰੋਂ ਮੀਂਹ ਨਾ ਪਵੇ, ਉਧਰੋਂ ਲਾਈਟ ਨਾ ਆਵੇ, ਉਧਰੋਂ ਕਹਿ ਲਓ ਕਿ ਨਹਿਰੀ ਪਾਣੀ ਘਟ ਗਿਆ, ਔੜ ਲੱਗ ਗਈ।
ਜੀ। ਅੱਛਾ। ਜੀ।
ਤੇ ਮੈਂ ਉਦੋਂ ਨਵਾਂ ਨਵਾਂ ਸੀਗਾ ਜੀ ਅਖਬਾਰ 'ਚ, ਤੇ ਉਦੋਂ ਮੈਂ ਇੱਕ ਸਟੋਰੀ ਕੀਤੀ ਤੇ ਉਹ ਨਾ ਤੇੜਾਂ ਆਈਆਂ ਛੱਡੀਆਂ ਸੀ ਝੋਨੇ ਨੇ, ਤੇ ਚੱਲ ਰਿਹਾ ਸੀ ਦੋ ਵੀਲਾਂ ਵਾਲਾ ਇੰਜਣ ਗੱਦਾ ਡੋਬ ਦੇ ਨੇੜੇ, ਮੈਨੂੰ ਅੱਜ ਵੀ ਯਾਦ ਆ।
ਹੂੰ। ਹੂੰ। ਜੀ।
ਤੇ ਉਹ ਜਦੋਂ ਮਤਲਬ ਤੇ ਉਹ ਵਿਚਾਰਾ ਚਲਾ ਕੇ ਤੇ ਪਰਾਂ ਬੈਠਾ ਸੀਗਾ ਧੁੱਪੇ 'ਚ, ਤੇ ਮੈਂ ਨਾ ਉਹ ਫੋਟੋ ਕੀਤੀ। ਫੋਟੋ ਬੜੀ ਮਾਇਨੇ ਰੱਖਦੀ ਹੁੰਦੀ ਹੈ ਪ੍ਰਿੰਟ ਮੀਡੀਆ 'ਚ, ਤਾਂ ਉਹ ਮੇਰੀ ਫਰੰਟ ਪੇਜ ਤੇ ਲੱਗ ਗਈ।
ਬਿਲਕੁਲ।
ਤਾਂ ਬਾਦਲ ਰਾਜ ਦੀ ਇਹ ਕਹਾਣੀ, ਰੁੱਸੇ ਬੱਦਲ ਸੁੱਕਿਆ ਪਾਣੀ, ਕੁਛ ਇਸ ਤਰ੍ਹਾਂ ਜਿਹਾ ਸੀਗਾ ਟਾਈਟਲ।
ਜੀ, ਕਿਆ ਬਾਤ ਹੈ, ਚਲੋ ਇਹ ਵੀ ਯਾਦਾਂ ਹੁੰਦੀਆਂ ਨੇ।
ਜੀ ਜੀ।
ਅ, ਸ਼ੁਕਰੀਆ ਜੀ ਸਾਰੇ ਦੋਸਤਾਂ ਦਾ। ਇੱਕ ਛੋਟੀ ਜਿਹੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਦੋਸਤੋ, ਸਾਡੀ ਟੈਕਨੀਕਲ ਟੀਮ ਨੇ ਇੱਕ ਬਹੁਤ ਸੋਹਣਾ ਪ੍ਰੋਗਰਾਮ ਰਿਕਾਰਡ ਕੀਤਾ ਹੈ ਜਿਹੜਾ ਪਹਿਲਗਾਮ ਬਾਰੇ ਹੈ ਜਾਂ ਭਾਰਤ ਪਾਕਿਸਤਾਨ ਦੀ ਜੰਗ ਬਾਰੇ ਹੈ, ਪਾਣੀ ਜਿਹੜਾ ਰੋਕਿਆ ਗਿਆ ਜਾਂ ਪਾਣੀ ਵਾਲੀ ਸੰਧੀ ਬਾਰੇ ਹੈ, ਜਾਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਬੜੀਆਂ ਜ਼ਰੂਰੀ ਜਾਣਕਾਰੀਆਂ ਨੇ।